ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਹੈ ਨਾ, ਇਹ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਵੀ ਤੁਹਾਨੂੰ ਦੱਸੂੰਗੀ, ਜੋ ਮੈਂ ਆਪਣੀ ਲਾਈਫ ਦੇ ਵਿੱਚ ਹੈ ਨਾ ਫੇਸ ਕੀਤਾ। ਅਤੇ ਉਸ ਬਿਹਾਫ 'ਤੇ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਕਈ ਵਾਰੀ ਨਾ ਸਾਨੂੰ ਲਾਈਫ ਦੇ ਵਿੱਚ ਐਵੇਂ ਦੇ ਲੋਕ ਮਿਲਦੇ ਆ ਜਿਨ੍ਹਾਂ ਦਾ ਮਕਸਦ ਹੁੰਦਾ ਗਾ ਤੁਹਾਨੂੰ ਨੀਵਾਂ ਫੀਲ ਕਰਾਉਣਾ, ਹੈ ਨਾ, ਕਿ ਤੁਹਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਕਦੇ ਵੀ। ਜਿਹੜੇ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਹਿੰਮਤ ਹਾਰ ਚੁੱਕੇ ਆ, ਹੈ ਨਾ, ਜਿਵੇਂ ਆਪਾਂ ਕਹਿ ਦਈਏ ਕੌਨਫੀਡੈਂਸ ਦੀ ਘਾਟ ਆ, ਉਹਦੇ ਬਾਰੇ ਅੱਜ ਮੈਂ ਡਿਸਕਸ ਕਰੂੰਗੀ ਤੁਹਾਡੇ ਨਾਲ ਕਿ ਕੌਨਫੀਡੈਂਸ it's like ਇਹ ਤੁਹਾਡੇ ਮਾਇੰਡ ਦੀ ਇੱਕ ਗੇਮ ਆ ਕਿ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਸਮਝਿਆ ਹੋਇਆ, ਤੁਸੀਂ ਉਸ ਨੂੰ ਕਿਵੇਂ ਲੈਂਦੇ ਹੋ, ਇਹ ਟੋਟਲੀ ਤੁਹਾਡੇ 'ਤੇ ਆ। ਕੋਈ ਵੀ ਜਿਵੇਂ ਕਹਿੰਦੇ ਹੁੰਦੇ ਆ ਮਾਂ ਦੇ ਪੇਟੋਂ ਕੁਛ ਸਿੱਖ ਕੇ ਨਹੀਂ ਆਉਂਦਾ ਹੈਗਾ। ਤੁਸੀਂ ਇੱਕ ਸਾਡੇ 'ਚ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਬਹੁਤ ਕੰਮਾਂ ਨੂੰ ਹੱਥ ਪਾਉਂਦੇ ਹਾਂ ਅਤੇ ਫਿਰ ਤਾਂ ਕਰਕੇ ਅਸੀਂ ਸਕਸੈਸਫੁਲ ਨਹੀਂ ਹੋ ਪਾਉਂਦੇ ਅਤੇ ਫਿਰ ਅਸੀਂ ਆਪਦੇ ਆਪ ਨੂੰ ਡੀਮੋਟੀਵੇਟ, ਡਿੱਗਿਆ ਹੋਇਆ ਹਮੇਸ਼ਾ ਫੀਲ ਕਰਦੇ ਹਾਂ ਅਤੇ ਦੂਜਿਆਂ ਨੂੰ ਮੌਕਾ ਮਿਲ ਜਾਂਦਾ ਤੁਹਾਨੂੰ ਨੀਵਾਂ ਦਿਖਾਉਣ ਦਾ, ਤੁਹਾਡੇ ਉੱਤੇ ਗੱਲਾਂ ਕਰਨ ਦਾ, ਤੁਹਾਡੇ ਉੱਤੇ ਹੱਸਣ ਦਾ, ਜੋ ਕਿ ਤੁਹਾਡੇ ਲਈ ਬਹੁਤ ਬੁਰਾ ਹੁੰਦਾ ਅਤੇ ਤੁਸੀਂ ਆਪਣੀ ਲਾਈਫ 'ਚ ਅੱਗੇ ਵਧਣ ਦੀ ਜਗ੍ਹਾ ਪਿੱਛੇ ਪਿੱਛੇ ਨੂੰ ਜਾਂਦੇ ਰਹਿੰਦੇ ਹੋ, ਹੈ ਨਾ। ਸ਼ੁਰੂ ਤੋਂ ਪੰਜਾਬੀ ਸਕੂਲ 'ਚ ਹੀ ਪੜ੍ਹੀ ਹਾਂ, ਜਿਵੇਂ ਆਪਣਾ ਹੁੰਦਾ ਹੀ ਆ ਘਰਾਂ ਦਾ ਮਾਹੌਲ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕੁਛ ਕਰ ਨਹੀਂ ਸਕਦੇ। ਜਦੋਂ ਮੈਂ ਪਲੱਸ 2 ਕੀਤੀ, ਗ੍ਰੈਜੂਏਸ਼ਨ ਕੀਤੀ, ਉਸ ਤੋਂ ਬਾਅਦ ਆਈਲੈਟਸ ਕੀਤੀ। ਜਦੋਂ ਮੈਂ ਪੀਟੀ ਕਰ ਰਹੀ ਸੀਗੀ, ਸਾਡਾ ਇੱਕ ਖਾਸ ਰਿਸ਼ਤੇਦਾਰ ਸੀਗਾ ਮੇਰੀ ਮੰਮਾ ਦੀ ਸਾਈਡ ਤੋਂ ਪਹਿਲਾਂ ਦੇ ਆਏ ਹੋਏ ਆ, ਅਤੇ ਉਹਨਾਂ ਨੇ ਮੈਨੂੰ ਹੱਸ ਕੇ ਇਹ ਕਿਹਾ ਸੀਗਾ ਕਿ ਜਦੋਂ ਮੇਰਾ ਆ ਗਿਆ ਸੀਗਾ ਸਕੋਰ, ਜਦੋਂ ਮੈਂ ਫਾਈਲ ਲਾਈ ਆ ਅਤੇ ਮੈਂ ਪੀਟੀ ਕੀਤੀ ਸੀਗੀ ਕਿ ਨਾ ਤੁਹਾਨੂੰ ਪਤਾ ਹੋਊਗਾ ਕਾਫੀ ਨੂੰ ਕਿ ਕੰਪਿਊਟਰ ਬੇਸਡ ਟੈਸਟ ਹੁੰਦਾ, ਉਹ ਸਾਰਾ ਕੰਪਿਊਟਰ 'ਤੇ ਹੁੰਦਾ, ਰਿਟਨ ਨਹੀਂ ਹੁੰਦਾ। ਅਤੇ ਉਹਨੇ ਮੈਨੂੰ ਹੱਸ ਕੇ ਇਹ ਗੱਲ ਕਹੀ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਆ। ਸੋ ਐਵੇਂ ਦੀਆਂ ਗੱਲਾਂ ਭੁੱਲਣੀਆਂ ਨਹੀਂ ਚਾਹੀਦੀਆਂ ਔਰ ਨਾ ਹੀ ਭੁੱਲਦੀਆਂ ਹੁੰਦੀਆਂ ਨੇ। ਅਤੇ ਕਹਿੰਦਾ ਤੈਨੂੰ ਕਿਹਨੇ ਵੀਜ਼ਾ ਦੇਣਾ, ਤੈਨੂੰ ਕਿਸੇ ਨੇ ਇਹ ਨਹੀਂ ਦੱਸਿਆ ਹੈਗਾ ਵੀ, ਸੋਰੀ ਤੁਹਾਨੂੰ ਥੋੜ੍ਹੀ ਜਿਹੀ ਡਿਸਟਰਬੈਂਸ ਹੋ ਰਹੀ ਹੋਣੀ ਆ, ਪਿੱਛੇ ਆਵਾਜ਼ਾਂ ਬਹੁਤ ਆ ਰਹੀਆਂ ਨੇ। ਉਹ ਕਿਹਾ ਸੀ ਕਿ ਤੈਨੂੰ ਕਿਸੇ ਨੇ ਇਹ ਨਹੀਂ ਦੱਸਿਆ ਹੈਗਾ ਕਿ ਪੀਟੀ 'ਤੇ ਵੀ ਵੀਜ਼ੇ ਲੱਗਦੇ ਹੁੰਦੇ ਨੇ, ਕਿ ਐਂ ਤਾਂ ਹਰ ਕੋਈ ਉੱਠ ਕੇ ਆ ਜਾਊਗਾ, ਹੈ ਨਾ। ਸੋ ਮੈਂ ਸਾਰਾ ਕੁਛ ਪਰਮਾਤਮਾ 'ਤੇ ਛੱਡਿਆ ਹੋਇਆ ਸੀਗਾ ਅਤੇ ਆਪਣੇ ਆਪ ਨੂੰ ਇਹ ਸੀਗਾ ਕਿ ਹਾਂ, ਜੇ ਮੈਂ ਕੋਸ਼ਿਸ਼ ਕੀਤੀ, ਜੇ ਮੈਂ ਮਿਹਨਤ ਕੀਤੀ ਤਾਂ ਵਾਹਿਗੁਰੂ ਸਾਥ ਜ਼ਰੂਰ ਦਊਗਾ। ਉਸ ਕੰਮ 'ਚ ਥੋੜ੍ਹੀ ਦੇਰੀ ਹੋ ਸਕਦੀ ਆ, ਪਰ ਇਹ ਨਹੀਂ ਹੁੰਦਾ ਕਿ ਤੁਹਾਨੂੰ ਸਫਲਤਾ ਨਹੀਂ ਮਿਲੂਗੀ। ਅਤੇ ਉਹਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਹੈ ਨਾ, ਕਿ ਸਾਂਭ ਲਾਂਗੇ ਅਸੀਂ ਇੱਦਾਂ ਇੱਦਾਂ ਜੇ। ਅਤੇ ਜਦੋਂ ਮੇਰਾ ਵੀਜ਼ਾ ਆਇਆ, ਤੁਸੀਂ ਬਲੀਵ ਕਰਿਓ ਕਿ ਉਸ ਇਨਸਾਨ ਨੇ ਮੈਨੂੰ ਵਧਾਈ ਤੱਕ ਨਹੀਂ ਸੀ ਦਿੱਤੀ ਹੈਗੀ, ਹੈ ਨਾ। ਸੋ ਮੈਂ ਕਹਿੰਦੀ ਇਹੋ ਜਿਹੇ ਇਨਸਾਨ ਤੁਹਾਡੀ ਲਾਈਫ 'ਚ ਹੋਣੇ ਬਹੁਤ ਜ਼ਰੂਰੀ ਨੇ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਤੁਸੀਂ ਹੋਰ ਸਟਰੋਂਗ ਹੁੰਦੇ ਜਾਂਦੇ ਹੋ। ਜੇ ਤੁਹਾਨੂੰ ਸਾਰੇ ਹੀ ਇੱਦਾਂ ਪੁੱਛ ਪੁੱਛ ਕਰਨ ਵਾਲੇ ਮਿਲਣਗੇ ਤਾਂ ਤੁਹਾਡੇ ਅੰਦਰ ਇਹ ਚੀਜ਼ਾਂ ਕਦੇ ਨਹੀਂ ਆ ਪਾਉਣਗੀਆਂ, ਤੁਹਾਨੂੰ ਇਹ ਲੱਗੀ ਜਾਊਗਾ ਕਿ ਸਾਰੇ ਹੀ ਮੇਰੇ ਆਪਣੇ ਨੇ, ਹੈ ਨਾ। ਅਤੇ ਜਦੋਂ ਮੇਰਾ ਵੀਜ਼ਾ ਆ ਗਿਆ, ਸੋ ਮੈਨੂੰ ਲੱਗਦਾ ਕਿ ਉੱਥੇ ਦੋ ਤਰ੍ਹਾਂ ਦੇ ਇਨਸਾਨ ਹੁੰਦੇ, ਇੱਕ ਆਪਾਂ ਹੁੰਦੇ ਹਾਂ ਕਿ ਆਪਾਂ ਲੜਦੇ ਹਾਂ ਜਾਂ ਆਪਾਂ ਤੁਸੀਂ ਮੈਨੂੰ ਇਹ ਕਿਹਾ ਸੀ, ਮੈਂ ਐਵੇਂ ਦੀ ਬਿਲਕੁਲ ਨਹੀਂ ਹੈਗੀ। ਬਸ ਮੈਨੂੰ ਇੰਨਾ ਹੁੰਦਾ ਕਿ ਹਾਂ, ਉਸ ਇਨਸਾਨ ਦਾ ਗਰੂਰ ਉਸ ਪਰਮਾਤਮਾ ਨੇ ਤੋੜਿਆ, ਹੈ ਨਾ, ਜਿਹੜਾ ਤੁਹਾਨੂੰ ਨੀਵਾਂ ਦਿਖਾਉਂਦਾ ਸੀ ਜਾਂ ਜਿਹੜਾ ਤੁਹਾਨੂੰ ਇਹ ਸਮਝਦਾ ਕਿ ਤੁਸੀਂ ਮੇਰੇ ਬਰਾਬਰ ਕਦੇ ਨਹੀਂ ਹੋ ਸਕਦੇ। ਮੇਰੇ ਮੰਮਾ ਨੇ ਬਹੁਤ ਮੈਸੇਜ ਵੀ ਪਾਏ ਸੀਗੇ ਕਿ ਘਰ ਤੋਂ ਕਦੇ ਬਾਹਰ ਇੰਨਾ ਗਈ ਨਹੀਂ ਕਿ ਅੱਗੇ ਦੇਖ ਲਿਓ ਸਾਂਭ ਲਿਓ, ਅਤੇ ਉਹਨੇ ਮੇਰੀ ਮੰਮਾ ਦੇ ਰਿਪਲਾਈ ਨਹੀਂ ਸੀ ਕੀਤਾ ਮੈਸੇਜ ਦਾ।
ਦੇਖ ਕੇ ਸੁਣ ਕੇ ਛੱਡਤਾ ਸੀ ਅਤੇ ਉਹ ਗੱਲ ਮੈਨੂੰ ਅੱਜ ਤੱਕ ਨਹੀਂ ਭੁੱਲੀ ਹੈਗੀ। ਅਤੇ ਇੱਥੇ ਆ ਕੇ ਮੈਨੂੰ ਹੋਰ ਬਹੁਤ ਵਧੀਆ ਵਧੀਆ ਇਨਸਾਨ ਮਿਲੇ। ਉਹੀ ਕਹਿੰਦੇ, ਜਦੋਂ ਵਾਹਿਗੁਰੂ ਤੁਹਾਡੇ ਨਾਲ ਖੜ੍ਹਾ ਹੋਵੇ, ਤੁਹਾਨੂੰ ਇਨਸਾਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਤੇ ਬਹੁਤ ਵਧੀਆ ਲੋਕ ਮਿਲੇ ਮੈਨੂੰ ਅਤੇ ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਕੰਮ 'ਤੇ ਵੀ ਬਹੁਤ ਵਧੀਆ ਮਿਲੇ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਤੁਸੀਂ ਆਪਣੇ ਰਸਤੇ ਚੱਲੀ ਜਾਓ, ਤੁਹਾਨੂੰ ਕਦੇ ਵੀ ਪਰਵਾਹ ਨਹੀਂ ਕਰਨੀ ਚਾਹੀਦੀ। ਅਤੇ ਜੇ ਮੈਂ ਉੱਥੇ ਇਹ ਸੋਚ ਕੇ ਰੁਕ ਜਾਂਦੀ ਕਿ ਉਹ ਇਨਸਾਨ ਮੇਰੇ ਤੋਂ ਪਹਿਲਾਂ ਦਾ ਗਿਆ ਹੋਇਆ, ਉਹਨੂੰ ਜ਼ਿਆਦਾ ਪਤਾ ਹੋਊਗਾ ਤਾਂ ਉਹ ਸੱਚ ਹੀ ਕਹਿ ਰਿਹਾ ਹੋਊਗਾ, ਅਤੇ ਮੈਂ ਅੱਜ ਇੱਥੇ ਨਹੀਂ ਸੀ ਬੈਠੀ ਹੋਣਾ ਅਤੇ ਮੈਂ ਤੁਹਾਡੇ ਨਾਲ ਸੱਚੀ ਅੱਜ ਇਹ ਗੱਲ ਸਾਂਝੀ ਨਹੀਂ ਸੀ ਕਰ ਪਾਉਣਾ, ਜੋ ਮੈਂ ਆਪਣੇ ਦਿਲ ਦੀ ਗੱਲ ਹੈ, ਮੇਰੀ ਪਰਸਨਲ ਐਕਸਪੀਰੀਅੰਸ ਆ, ਮੈਂ ਕਿਸੇ ਦੀ ਗੱਲ ਨਹੀਂ ਕਰ ਰਹੀ ਹੈਗੀ। ਪਰ ਮੈਂ ਗੁੱਸਾ ਨਹੀਂ ਕਰਦੀ ਹੁੰਦੀ, ਪਰ ਉਹ ਗੱਲਾਂ ਨੂੰ ਮੈਂ ਪੋਜ਼ੀਟਿਵ ਲੈ ਕੇ ਮੈਂ ਹੋਰ ਜ਼ਿਆਦਾ ਡਬਲ ਮਿਹਨਤ ਕਰਦੀ ਹਾਂ। ਇਹ ਗੱਲਾਂ ਕਹਿਣ ਨੂੰ ਲੱਗਦੀਆਂ ਨੇ, ਪਰ ਮੈਂ ਬਲੀਵ ਕਰਦੀ ਹਾਂ ਕਿ ਅੱਜ ਕੱਲ੍ਹ ਪੈਸੇ ਦੀ ਦੁਨੀਆ 'ਤੇ ਜਿਹਦੇ ਕੋਲ ਚਾਰ ਛਿੱਲੜ ਹੈਗੇ ਆ, ਚਾਰ ਪੈਸੇ ਹੈਗੇ ਆ, ਉਹ ਤੁਹਾਨੂੰ ਬੇਵਕੂਫ ਹੀ ਸਮਝੂਗਾ। ਉਹਦੀ ਨਜ਼ਰ 'ਚ ਤੁਸੀਂ ਬੇਵਕੂਫ ਹੀ ਰਹਿਣਾ ਵਾ। ਸੋ ਤੁਸੀਂ ਉੱਠਣਾ ਵਾ, ਤੁਸੀਂ ਮਿਹਨਤ ਕਰਨੀ ਆ, ਤੁਸੀਂ ਆਲੇ ਦੁਆਲੇ ਨੂੰ ਬਿਲਕੁਲ ਨਹੀਂ ਦੇਖਣਾ। ਜਦੋਂ ਤੁਸੀਂ ਰਾਹ ਦੇ ਵਿੱਚ ਨਿਕਲੋਗੇ, ਤੁਹਾਨੂੰ ਬਹੁਤ ਲੋਕ ਪੋਜ਼ੀਟਿਵ ਨੈਗੇਟਿਵ ਕਰਨ ਵਾਲੇ ਮਿਲਣਗੇ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਸੋ ਜੇ ਤੁਸੀਂ ਉੱਥੇ ਇਹ ਸੋਚ ਗਏ ਕਿ ਮੈਂ ਨਹੀਂ ਕਰ ਸਕਦਾ, ਮੇਰੇ ਤੋਂ ਨਹੀਂ ਹੋਣਾ, ਤਾਂ ਸੱਚੀ ਨਹੀਂ ਹੋਣਾ ਤੁਹਾਡੇ ਤੋਂ। ਅਤੇ ਤੁਸੀਂ ਉਹਨਾਂ ਵੱਲ ਕਿਉਂ ਦੇਖਦੇ ਹੋ? ਤੁਸੀਂ ਆਪਣੇ ਮਾਂ ਬਾਪ ਵੱਲ ਕਿਉਂ ਨਹੀਂ ਦੇਖਦੇ, ਜਿਹੜੇ ਤੁਹਾਡੀ ਸਕਸੈਸ ਦੀ ਉਡੀਕ ਕਰ ਰਹੇ ਨੇ, ਜਿਹੜੇ ਦੇਖਦੇ ਨੇ ਕਿ ਸਾਡਾ ਬੱਚਾ, ਕਿੰਨੇ ਸਾਲ ਲਾ ਦਿੰਦੇ ਆ ਮਾਂ ਬਾਪ ਸਾਨੂੰ ਵੱਡੇ ਕਰਨ ਨੂੰ, ਸਾਨੂੰ ਪਾਲਣ ਪੋਸ਼ਣ 'ਤੇ, ਅਤੇ ਜਦੋਂ ਅਸੀਂ ਮਿਹਨਤ ਕਰਨ ਵਾਲੇ, ਕਮਾਈ ਕਰਨ ਵਾਲੇ ਹੁੰਦੇ ਹਾਂ ਅਤੇ ਅਸੀਂ ਢੇਰੀ ਢਾਹ ਕੇ ਬਹਿ ਜਾਂਦੇ ਹਾਂ, ਅਤੇ ਤੁਸੀਂ ਸੋਚ ਵੀ ਨਹੀਂ ਸਕਦੇ ਤੁਹਾਡੇ ਮਾਂ ਬਾਪ 'ਤੇ ਕੀ ਬੀਤਦੀ ਹੋਊਗੀ ਉਸ ਸਮੇਂ, ਕਿਉਂਕਿ ਉਹ ਸਾਨੂੰ ਪਿਆਰ ਕਰਦੇ ਆ। ਉਹ ਅੰਦਰੋਂ ਉਹਨਾਂ ਦਾ ਦਿਲ ਇਹੀ ਚਾਹੁੰਦਾ ਹੁੰਦਾ ਕਿ ਅਸੀਂ ਇਹ ਸੋਚਿਆ ਸੀ ਕਿ ਸਾਡਾ ਬੱਚਾ ਇਹ ਬਣੇ, ਇਹ ਬਣੇ। ਸੋ ਲਾਈਫ ਦੇ ਵਿੱਚ ਜੋ ਕੁਝ ਵੀ ਬਣਿਓ, ਬਟ ਕਦੇ ਵੀ ਇਹੋ ਜਿਹਾ ਇਨਸਾਨ ਨਾ ਬਣਿਓ ਜਿਹਨੂੰ ਦੇਖ ਕੇ ਮਾਂ ਬਾਪ ਨੂੰ ਸ਼ਰਮ ਨਾਲ ਉਹਨਾਂ ਦਾ ਸਿਰ ਝੁਕ ਜੇ। ਔਰ ਨੈਗੇਟਿਵ ਜਿਹੜੇ ਲੋਕ ਹੁੰਦੇ, ਉਹਨਾਂ ਨਾਲ ਕਦੇ ਵੀ ਲੜਨਾ ਨਹੀਂ ਹੈਗਾ, ਆਪਣੀ ਮਿਹਨਤ ਨਾਲ ਜਵਾਬ ਦੇਣਾ। ਆਪਣੀ ਮਿਹਨਤ ਡਬਲ ਕਰੋ ਤਾਂ ਕਿ ਉਹਨਾਂ ਨੂੰ ਉਹਨਾਂ ਦਾ ਜਵਾਬ ਵਕਤ ਦੇਵੇ। ਸੋ ਮੈਂ ਇਹੀ ਚੀਜ਼ਾਂ ਫੋਲੋ ਕਰਦੀ ਆਈ ਹਾਂ ਹੁਣ ਤੱਕ ਅਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਤੇ ਇੱਕ ਚੀਜ਼ ਇਹ ਵੀ ਹਮੇਸ਼ਾ ਯਾਦ ਰੱਖਿਓ, ਕਦੇ ਵੀ ਕਿਸੇ ਇੱਕ ਇਨਸਾਨ 'ਤੇ ਸਟੱਕ ਕਦੇ ਨਹੀਂ ਹੋਣਾ। ਜੇ ਤੁਹਾਡੀ ਲਾਈਫ 'ਚ ਕੋਈ ਜਾਂਦੇ ਨੇ ਤਾਂ ਨਵੇਂ ਜ਼ਰੂਰ ਆਉਣਗੇ। ਜੇ ਵਾਹਿਗੁਰੂ ਇੱਕ ਰਸਤਾ ਬੰਦ ਕਰਦਾ ਤਾਂ ਦੋ ਖੋਲ੍ਹ ਦਿੰਦਾ ਤੁਹਾਡੇ ਲਈ। ਤਾਂ ਹਮੇਸ਼ਾ ਆਪਣੀ ਮਿਹਨਤ 'ਤੇ ਯਕੀਨ ਰੱਖਿਆ ਕਰੋ, ਹਮੇਸ਼ਾ ਤੁਰੇ ਰਹੋ, ਅੱਗੇ ਵੱਧਦੇ ਰਹੋ, ਵੱਧਦੇ ਰਹੋ। ਵਾਹਿਗੁਰੂ ਇੱਕ ਦਿਨ ਜ਼ਰੂਰ ਸੁਣਦਾ ਆ ਤੁਹਾਡੀ, ਜ਼ਰੂਰ ਸਾਥ ਦਿੰਦਾ ਆ, ਤੁਹਾਡੀ ਕਾਮਯਾਬੀ ਜ਼ਰੂਰ ਇੱਕ ਦਿਨ ਤੁਹਾਡੇ ਲਈ ਰਾਹ ਬਣਾਉਂਦੀ ਆ। ਇਹੀ ਸੀਗਾ ਮੇਰਾ ਮਤਲਬ ਆ ਤੁਹਾਨੂੰ ਮੋਟੀਵੇਟ ਕਰਨਾ, ਅਤੇ ਵੀ ਕਦੇ ਵੀ ਹਿੰਮਤ ਨਾ ਹਾਰਿਆ ਕਰੋ। ਹਮੇਸ਼ਾ ਆਪਣੇ ਮਾਂ ਬਾਪ ਦਾ ਚਿਹਰਾ ਦੇਖਿਆ ਕਰੋ ਉੱਠ ਕੇ, ਅਤੇ ਉਹਨਾਂ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ ਕਿ ਉਹ ਤੁਹਾਡੇ ਤੋਂ ਕੀ ਚਾਹੁੰਦੇ ਨੇ, ਹੈ ਨਾ। ਹਰ ਮਾਂ ਬਾਪ ਆਪਣੇ ਬੱਚੇ ਦੀ ਤਰੱਕੀ ਚਾਹੁੰਦਾ ਹੁੰਦਾ, ਹਰ ਮਾਂ ਬਾਪ ਹੀ ਚਾਹੁੰਦਾ ਕਿ ਸਾਡਾ ਬੱਚਾ ਅੱਗੇ ਵਧੇ, ਲਾਈਫ 'ਚ ਵਧੀਆ ਕੁਝ ਕਰੇ, ਵਧੀਆ ਇਨਸਾਨ ਬਣੇ। ਸੋ ਤੁਹਾਨੂੰ ਉਹਨਾਂ ਵੱਲ ਦੇਖਣਾ ਚਾਹੀਦਾ, ਨਾ ਕਿ ਉਹਨਾਂ ਨੈਗੇਟਿਵ ਲੋਕਾਂ ਵੱਲ ਦੇਖਣਾ ਚਾਹੁੰਦਾ ਜੋ ਕਿ ਚਾਹੁੰਦੇ ਨਹੀਂ ਆ ਕਿ ਤੁਸੀਂ ਅੱਗੇ ਵਧੋ, ਹੈ ਨਾ। ਸੋ ਇਹੀ ਸੀਗੀ ਅੱਜ ਦੀ ਵੀਡੀਓ। ਹਮੇਸ਼ਾ ਪੋਜ਼ੀਟਿਵ ਰਹਿਣਾ, ਹਮੇਸ਼ਾ ਆਪਣੀ ਮਿਹਨਤ 'ਤੇ ਯਕੀਨ ਰੱਖਣਾ, ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਐਵੇਂ ਦੀ ਵੀਡੀਓਜ਼ ਆਪਾਂ ਇਸ ਚੈਨਲ 'ਤੇ ਪਾਉਂਦੇ ਰਵਾਂਗੇ। ਅਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ ਜੇ ਤੁਹਾਡੀ ਲਾਈਫ 'ਚ, ਕਿਉਂਕਿ ਮੈਨੂੰ ਪਤਾ ਸਾਰਿਆਂ ਦੀ ਲਾਈਫ 'ਚ ਐਵੇਂ ਦੇ ਟੋਕਸਿਕ ਲੋਕ ਹੁੰਦੇ ਹੀ ਹੁੰਦੇ ਨੇ।
ਕੋਈ ਇਨਸਾਨ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਇਹ ਕਹੂਗਾ ਕਿ ਮੈਨੂੰ ਸਾਰੇ ਲੋਕ ਹੀ ਚੰਗੇ ਮਿਲੇ ਆ, ਸਾਡੇ ਸਾਰੇ ਰਿਸ਼ਤੇਦਾਰ ਹੀ ਚੰਗੇ ਆ, ਸਾਰੇ ਲੋਕ ਚੰਗੇ। ਇੱਦਾਂ ਨਹੀਂ ਹੁੰਦਾ। ਲਾਈਫ ਦੇ ਵਿੱਚ ਚੰਗੇ ਮਾੜੇ ਹਰ ਇੱਕ ਦੀ ਲਾਈਫ 'ਚ ਤਜਰਬੇ ਹੁੰਦੇ ਆ, ਸੋ ਉਹਨਾਂ ਨੂੰ ਸਾਂਝੇ ਜ਼ਰੂਰ ਕਰਨਾ ਚਾਹੀਦਾ। ਸੋ ਫਿਰ ਇਹੀ ਸੀਗੀ ਵੀਡੀਓ, ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਵਿੱਚ। ਧਿਆਨ ਰੱਖਿਓ ਆਪਣਾ, ਹਮੇਸ਼ਾ ਪੋਜ਼ੀਟਿਵ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ।